ਦੋ ਤਿੰਨ ਲਏ ਪਿਆਜ਼, ਤਿੰਨ ਚਾਰ ਹਰੀਆਂ ਮਿਰਚਾਂ, ਦੋ ਟਮਾਟਰ ਬਿਲਕੁਲ ਛੋਟਾ ਛੋਟਾ ਕੱਟ ਲਿਆ। ਫਿਰ ਮਰਜ਼ੀ ਦੀਆਂ ਲਵਾਂਗੇ ਸਬਜ਼ੀਆਂ, ਉਹਨਾਂ ਨੂੰ ਕੱਟ ਕੇ, ਪਰ ਵਿੱਚ ਇੱਕ ਆਲੂ ਤੇ ਇੱਕ ਚੁਕੰਦਰ ਦਾ ਛੋਟਾ ਜਿਹਾ ਪੀਸ ਜ਼ਰੂਰ ਕੱਟਿਓ। ਉਸ ਤੋਂ ਬਾਅਦ ਕੁੱਕਰ ਵਿੱਚ ਪਾਵਾਂਗੇ ਇੱਕ ਚਮਚ ਵੱਡਾ ਤੇਲ ਦਾ, ਉਹਨੂੰ ਗਰਮ ਕਰਾਂਗੇ, ਵਿੱਚ ਭੁੰਨਾਂਗੇ ਜੀਰਾ, ਫਿਰ ਪਾਵਾਂਗੇ ਬਟਰ, ਅਦਰਕ ਲਸਣ ਦਾ ਪੇਸਟ, ਹਲਕਾ ਜਿਹਾ ਪਕਾ ਕੇ ਪਿਆਜ਼ ਤੇ ਹਰੀਆਂ ਮਿਰਚਾਂ ਪਾ ਦਾਂਗੇ। ਜਦੋਂ ਹੀ ਥੋੜ੍ਹੀਆਂ ਜਿਹੀਆਂ ਪੱਕ ਗਈਆਂ, ਵਿੱਚ ਪਾ ਦਾਂਗੇ ਇੱਕ ਚਮਚ ਭਰ ਕੇ ਰੰਗ ਵਾਲੀ ਦੇਗੀ ਮਿਰਚ ਦਾ, ਇੱਕ ਚਮਚ ਪਾਵਾਂਗੇ ਧਨੀਆ ਪਾਊਡਰ, ਹਲਕਾ ਜਿਹਾ ਇਹਨਾਂ ਨੂੰ ਮਿਕਸ ਕਰ ਦਾਂਗੇ। ਵਿੱਚ ਪਾਵਾਂਗੇ ਟਮਾਟਰ, ਚੰਗੀ ਤਰ੍ਹਾਂ ਪਕਾ ਲਾਂਗੇ। ਫਿਰ ਹਲਦੀ ਤੇ ਜ਼ਰੂਰਤ ਅਨੁਸਾਰ ਪਾਵਾਂਗੇ ਨਮਕ, ਥੋੜਾ ਜਿਹਾ ਪਾਣੀ ਪਾ ਕੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਪਕਾ ਲਿਆ। ਉਸ ਤੋਂ ਬਾਅਦ ਵਿੱਚ ਪਾਵਾਂਗੇ ਸਭ ਤੋਂ ਪਹਿਲਾਂ ਗੋਭੀ, ਫਿਰ ਸਾਰੀਆਂ ਸਬਜ਼ੀਆਂ ਜਿਹੜੀਆਂ ਆਪਾਂ ਕੱਟੀਆਂ ਸੀ। ਉਸ ਤੋਂ ਬਾਅਦ ਵਿੱਚ ਪਾਵਾਂਗੇ ਤਿੰਨ ਗਲਾਸ ਪਾਣੀ ਦੇ, ਪਾਣੀ ਤੁਸੀਂ ਗਰਮ ਕਰਕੇ ਪਾਇਓ। ਫਿਰ ਦੋ ਚਮਚ ਭਰ ਕੇ ਪਾਵਾਂਗੇ ਪਾਓ ਭਾਜੀ ਮਸਾਲਾ। ਉਸ ਤੋਂ ਬਾਅਦ ਕੁੱਕਰ ਨੂੰ ਕਰਾਂਗੇ ਬੰਦ ਤੇ ਚਾਰ ਪੰਜ ਵਿਸਲਾਂ ਲਗਾ ਦਾਂਗੇ। ਫਿਰ ਕੱਟਾਂਗੇ ਹਰਾ ਹਰਾ ਧਨੀਆ, ਇੱਕ ਕੌਲੀ ਲਵਾਂਗੇ ਉਬਲੇ ਹੋਏ ਮਟਰਾਂ ਦੀ। ਸਬਜ਼ੀਆਂ ਆਪਣੀਆਂ ਬਣ ਕੇ ਤਿਆਰ ਹੈ। ਕੜਾਈ ਵਿੱਚ ਪਾ ਕੇ ਇਹਨਾਂ ਨੂੰ ਆਪਾਂ ਕਿਸੇ ਵੀ ਮੈਸ਼ਰ ਨਾਲ ਮੈਸ਼ ਕਰ ਲਾਂਗੇ, ਪਰ ਇੰਨੀਆਂ ਵੀ ਮੈਸ਼ ਨਾ ਕਰਿਓ ਕਿ ਇਹ ਪੇਸਟ ਬਣ ਜਾਣ। ਉਸ ਤੋਂ ਬਾਅਦ ਉੱਪਰ ਹਰਾ ਧਨੀਆ ਤੇ ਸੈਲਡ ਵਾਲੀ ਗੋਭੀ ਜਿਹੜੀ ਆਪਾਂ ਕੱਟੀ ਸੀ ਉੱਪਰ ਪਾਤੀ, ਇੱਕ ਪਾਤਾ ਜੀ ਨਿੰਬੂ, ਤਿੰਨ ਚਾਰ ਪਾਈ ਪੀਸ ਔਰ ਬਟਰ ਦੇ, ਤੇ ਨਾਲ ਹੀ ਆਪਾਂ ਤਵੀ ਉੱਪਰ ਥੋੜਾ ਜਿਹਾ ਬਟਰ ਰੱਖ ਕੇ ਥੋੜਾ ਜਿਹਾ ਰੱਖਿਆ ਪਾਓ ਭਾਜੀ ਮਸਾਲਾ ਤੇ ਉੱਪਰ ਪਾਓ ਰੱਖ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਬਣਾ ਲਿਆ ਤੇ ਪਾਓ ਭਾਜੀ ਤਿਆਰ ਹੈ। ਵੀਡੀਓ ਸ਼ੇਅਰ ਕਰ ਦਿਓ, ਟਰਾਈ ਜ਼ਰੂਰ ਕਰਿਓ।